ਗੱਲਾਂ ਕਰੋ ਦਾਦੀ ਨਾਲ। ਲੈ ਤੂੰ ਛਿੱਕਾ ਮਾਰੀ ਜਾਨਾ, ਗੱਲਾਂ ਕਰੋ ਦਾਦੀ ਨਾਲ।
ਵਾਹਿਗੁਰੂ ਵਾਹਿਗੁਰੂ ਸਤਨਾਮ।
ਫਤਿਹ
ਫਤਿਹ ਕੀ ਕਰਦਾ ਸੀ? ਫਤਿਹ ਫਤਿਹ ਕੀ ਕਰਨ ਡਿਆ ਸੀ? ਹੈਂ?
ਹੋ ਘੁੰਮਾ ਇੱਥੇ।
ਹਾਂ ਕੀ?
ਤਿਆਰੀ ਆਪਣੀ ਜਾਣ ਦੀ। ਸਵੇਰੇ ਰੋਟੀ ਪਾਣੀ ਛਕ ਲਿਆ, ਚਾਹ ਪਾਣੀ ਪੀ ਲਿਆ, ਹੁਣ ਚੱਲੇ ਆ ਦੁਕਾਨ ਤੇ। ਲੈ ਚੱਲੇ ਆ ਘਰੋਂ ਹੁਣ।
ਉਹਨਾਂ ਨੇ ਬ੍ਰੈਡ ਵੀ ਬ੍ਰੈਡ ਵੀ ਵਿੱਚੇ ਰੱਖੇ ਈ। ਬ੍ਰੈਡ ਕੱਲ ਦੇ ਵਿੱਚੇ ਰੱਖੇ। ਬਾਏ ਕਰ ਦੋ।
Bye bye.
ਜਾਮੀ ਕਿੱਥੇ ਚਾੜੀ?
Hello, hi. Bye.
ਲੈ ਉਧਰ ਬਾਏ ਕਰ ਦੋ।
ਉਹ ਵੀਰ ਖਲੋਤਾ ਵੇਟ ਕਰਨ ਡਿਆ ਸਾਡੀ ਕਿ ਕਦੋਂ ਮੈਂ ਜਾਂ ਤੇ ਕਦੋਂ ਮੈਂ ਜਾਵਾਂ।
ਇੱਧਰ ਵੇਖ।
ਲੈ ਮੂੰਹ ਮੂੰਹ ਕਿੱਦਾਂ ਦਾ ਕਰਦਾ ਵਾ। ਆਇਓ ਫਿਰ।
ਆਇਓ ਫੇਰ।
ਤੁਸੀਂ ਵੀ ਆਇਓ।
ਚਲੋ ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੇ ਵਿਆਹ ਨੂੰ ਅੱਜ ਪੰਜ ਸਾਲ ਪੂਰੇ ਹੋ ਗਏ ਨੇ ਬਾਬਾ ਦੀਪ।
ਤੇ
ਤੇ ਇਸ ਖੁਸ਼ੀ ਵਿੱਚ ਆਪਾਂ ਕੱਟਾਂਗੇ ਕੇਕ।
ਨਾ।
ਹੁਣ ਹੁਣ ਨਹੀਂ ਕੇਕ ਕੱਟਾਂ, ਕੇਕ ਕੱਟਾਂਗੇ ਠਹਿਰ ਕੇ ਸ਼ਾਮ ਨੂੰ। ਹੋਰ ਕੀ ਵਧਾਂਗੇ, ਛੋਟਾ ਜਿਹਾ ਕੇਕ ਲਿਆਵਾਂਗੇ। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਕਈ ਮੇਰੇ ਵੀਰ ਭਰਾ ਭੈਣਾਂ ਮੇਰੀਆਂ ਕਹਿੰਦੀਆਂ ਮੈਂ ਤੁਸੀਂ ਆਪਣੇ ਵਲੌਗ ਦੇ ਵਿੱਚ ਜਿਹੜਾ ਮਤਲਬ ਮਤਲਬ ਜਿਹੜੀਆਂ ਚੀਜ਼ਾਂ ਦਿਖਾਉਂਦੇ ਉਹਦਾ ਐਡਰੈਸ ਨਹੀਂ ਮੈਂਸ਼ਨ ਕਰਦੇ। ਐਡਰੈਸ ਆਪਾਂ ਇੰਸਟਾਗ੍ਰਾਮ ਦੇ ਉੱਤੇ ਮੈਂਸ਼ਨ ਕੀਤਾ ਹੁੰਦਾ, ਜੇ ਨਹੀਂ ਉੱਥੇ ਕੀਤਾ ਹੁੰਦਾ ਸਾਨੂੰ WhatsApp 'ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਤੇ ਪ੍ਰਾਈਸ ਵੀ ਪੁੱਛ ਸਕਦੇ। ਸਾਡੀ ਸ਼ੋਪ ਹੈਗੀ ਬਟਾਲਾ ਮਾਡਲ ਟਾਊਨ ਗੁਰਦਾਸਪੁਰ ਰੋਡ 'ਤੇ, ਵਿਜ਼ਿਟ ਕਰੋ ਜ਼ਰੂਰ। ਵਧੀਆ ਵਧੀਆ ਚੀਜ਼ਾਂ ਆ ਚੁੱਕੀਆਂ ਨੇ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ ਜੀ? ਕੇਕ ਕੱਟ ਲੈਂਦੇ, ਮੈਂ ਕੇਕ ਲੈਣ ਵਾਸਤੇ ਆਏ ਆ। ਵੇਖਦੇ ਕੇਕ ਖੜਦੇ ਕਿ ਪੇਸਟਰੀਆਂ ਖੜਦੇ ਹਾਂ। ਕੈਲਰੀਆਂ ਚੈੱਕ ਕਰਨ ਡਿਆ।
ਇਹਦੇ ਚ ਤੇ ਬੜੀਆਂ ਆ, ਇਹ ਚ ਤੇ ਇੱਕ ਸੌ ਦਸ ਆ।
ਚੱਲ ਕੋਈ ਨਹੀਂ, ਕੈਲਰੀਆਂ ਹੋਣੀਆਂ ਸਾਰਿਆਂ 'ਚ ਯਾਰ, ਕੋਈ ਗੱਲ ਨਹੀਂ।
ਇਹ ਚ ਬੜੀਆਂ, ਇਹ ਚ ਤੇ ਹੱਦੋਂ ਪਾ ਰਿਹਾ, ਇਹ ਚ ਤੇ ਹੱਦੋਂ ਪਾਰ ਕੰਮ ਆ।
ਨਹੀਂ ਨਹੀਂ, ਜੂਸ ਲੈ ਜਾਈਏ, ਜੂਸ ਲੈ ਜਾਈਏ। ਦੇਖੋ ਜੂਸ ਵੇਖ ਲਓ, ਨਹੀਂ ਤਾਂ ਫਿਰ ਐਪੀ ਲੈ ਜੀ।
ਆ ਮੈਂ ਮੈਂ ਚੈੱਕ ਕਰਾਂ ਭਲਾ ਵੀ ਉਹਦੇ ਚ ਕਿੰਨੀਆਂ ਭਲਾ ਹੈ। ਇਹ ਚ ਪੰਗਾ ਲੈ ਕੇ ਉਹਨੇ ਭਲਾ
ਕੇਕ ਹੀ ਬਹੁਤ ਲੱਗੇ ਆ, ਪਰ ਕੇਕ ਦੇਖਦੇ ਆ।
ਉਹਦੇ ਵਿੱਚ ਹੈ
ਨਹੀਂ ਤਿਆਰ ਕਰ ਦੋ।
ਕਿੱਦਾਂ
ਆ ਡਰਾਈ ਫਰੂਟ ਵਾਲਾ
ਡਰਾਈ ਫਰੂਟ ਵਾਲਾ ਕਿਹੜਾ ਆ? ਇਹ ਛੋਟਾ ਕਰਨਾ, ਛੋਟਾ ਹੀ।
ਬਿਲਕੁਲ ਛੋਟਾ ਜਿਹਾ ਆਹ ਸਾਈਜ਼ 'ਚ
ਇਹ ਕਿਹੜਾ ਡਰਾਈ ਫਰੂਟ ਆ? ਕਰ ਦੋ ਫਿਰ।
ਕਰਦੇ ਕਰਦੇ ਜੋ ਵਿਆਹ ਕਰਾ ਲਿਆ।
ਡਰਾਈ ਫਰੂਟ ਆ ਤੇ ਨਾਲੇ ਆ ਦੂਜਾ ਫਰੂਟ ਵਗੈਰਾ ਵਿੱਚ ਹੋਵੇ।
ਆਹ ਵਾਲਾ
Fruit cake, fruit cake, fruit ਵੀ ਹੈਗਾ ਵਿੱਚ ਕਿ ਨਹੀਂ?
फ्रूट नहीं होगा।
ਉਹ ਫਰੂਟ, ਅੱਛਾ, ਫਰੂਟ ਵਾਲਾ ਕਿਹੜਾ ਫਿਰ ਇਹਨਾਂ ਚ?
फ्रूट वाला ये वाला।
ਨਹੀਂ ਯਾਰ, ਇਹ ਇਹ ਕਿੰਨੇ ਦਾ? ਇਹ ਵੱਡਾ ਯਾਰ ਇਹ।
ये भी पाइनएप्पल वाला फ्रूट।
ਪਾਈਨਐਪਲ ਵਾਲਾ ਕਿਹੜਾ?
अंदर अंदर फ्रूट भी है।
ਕਰਦੇ ਫਿਰ, ਇਹ ਕਰਦੇ, ਪਾਈਨਐਪਲ ਸਹੀ ਆ। ਇਹ ਕਰ।
ਕਰਦੇ ਕਰਦੇ ਆ। ਚਲੋ ਠੀਕ ਆ, ਡਨ ਹੋ ਗਿਆ ਕੰਮ।
ਮੈਂ ਵੀ ਚੱਲ ਪਿਆ ਹੁਣ ਵਾਪਸੀ। ਇਸੇ ਫੋਨ 'ਚ ਵਲੌਗ ਬਣਦਾ, ਤੈਨੂੰ ਪਤਾ ਕਿਸੇ ਵੇਲੇ ਵੀ ਕੰਮ ਹੁੰਦਾ।
ਅੱਛਾ, ਤੇਰੇ ਸਦਕੇ ਉਹ ਨਹੀਂ ਦਿੰਦਾ।
ਉਹ ਲੈਂਦਾ ਨਹੀਂ ਹੁਣ, ਉਹ ਘਰੇ ਰਹਿ ਗਿਆ, ਉੱਥੇ ਦੁਕਾਨ 'ਚ ਹੀ ਪਿਆ।
ਠੀਕ ਠੀਕ ਠੀਕ। ਮੈਂ ਵੀ ਆਖਾਂ ਯਾਰ, ਇਹ ਕੀ ਕਰਨ ਦੇ ਭਾਜੀ ਹੁਣੀ?
ਹੂੰ
ਚੱਲੀ ਜਾਂਦਾ ਕੰਮ
ਕੈਮਰੇ ਕਲੈਰਿਟੀ ਕਿੰਨੀ ਕਰਦੀ,
ਕਲੈ ਨਹੀਂ ਯਾਰ, ਫਿਰ ਵੀ ਠੀਕ ਆ ਯਾਰ। ਹੈ ਆ ਬਿੱਠ ਬਿੱਠ ਦੇਖਦੀ ਪੂਰੀ ਐ।
ਬਹੁਤ ਉਹਦੇ ਕੰਮ ਦੇਣ ਡਿਆ ਫੋਨ, ਪਰ ਇਹ ਵਾ ਕਿ ਹੁਣ ਹੈਂਗ ਹੋ ਜਾਂਦਾ ਥੋੜਾ ਜਿਹਾ। ਸਹੀ ਹੈ, ਚਲੋ ਮਿਲਦੇ ਵੇ ਦੁਕਾਨ ਤੇ ਜਾ ਕੇ ਤੁਹਾਨੂੰ।
ਸੰਦੀਪ, ਸੰਦੀਪ, ਸੰਦੀਪ।
ਜੀਜੂ ਵੀ ਆ।
ਕੀ ਕਹਿੰਦੀ?
ਉਹ ਆ ਕੰਮ ਹੀ ਖਰਾਬ ਹੋ ਗਿਆ।
ਚੈੱਕ ਕਰ ਤੂੰ ਪਹਿਲਾਂ
five years only.
ਇਹ ਤੋਂ ਐ ਨੂੰ।
ਪਰ ਮੈਂ ਕੀ ਕਰਾਂ?
ਆ ਗਈ ਹੈਪੀ ਬਰਥਡੇ ਨਹੀਂ, ਹੈਪੀ Anniversary.
ਉਹ ਮੁੰਡੇ ਨੇ ਮੁੰਡੇ ਨੇ ਫੜ ਕੇ ਲਿਆ ਜਾ।
ਸੰਦੀਪ,
ਆ ਗਈ ਪੇਠਾ।
ਨਿਊ ਆ ਕਲਕੰਦ।
ਆ ਜਾ ਹਰਗੁਣ, ਕੱਟਣ ਲੱਗੇ।
ਹਰਗੁਣ ਲਿਆ ਮੁੰਡੇ ਦਾ ਡਾਈਪਰ
ਕਰਦ ਤੇ ਕੱਢ ਲਓ ਵਿੱਚ ਲਫਾਫੇ।
ਕਰ ਦੇਣਾ, ਵੱਖਰੀ ਦਿੱਤੀ ਆ, ਨਹੀਂ ਦਿੱਤੀ।
ਫਿਰ ਹੁਣ ਕੱਟਣਾ ਕਾਹਦੇ ਨਾਲ?
ਹਰਗੁਣ, ਇੱਧਰ ਆ।
ਆਵੇ ਕਰਦ ਕਿੱਡੀ ਵਧੀਆ ਰੱਖੀ ਆ ਘਰ ਵਾਲੀ।
ਕਿਉਂ ਵੀ ਕਰਦੇ ਕਿੱਥੇ ਗਈ? ਬੰਦਾ ਲੈ ਕੇ ਆਉਂਦਾ ਨਾਲ।
ਉਹ ਜੀ ਹੁਣ ਡੱਬੇ ਚ ਨਹੀਂ,
ਨਹੀਂ।
ਨਹੀਂ ਤੂੰ ਕਰਦੇ ਨਹੀਂ ਦਿੱਤੀ।
ਉਹ ਨਹੀਂ ਦਿੱਤੀ। ਕਰ ਆਹ ਕਰਦ ਕਿੱਡੀ ਵਧੀਆ, ਆਹੋ ਕਰ ਦੇਣਾ।
ਆਏ ਹੋਏ ਹੋਏ ਹੋਏ,
ਇਹੋ ਇਹੋ ਉਹ ਨਹੀਂ ਕਰਦਾ।
ਕਰਦਾ ਅੱਜ ਮੁੱਕ ਗਈਆਂ ਸੀ।
ਫਿਰ ਅਸੀਂ ਫੇਰ
ਆ ਆ ਸਪੈਸ਼ਲ ਮੈਂ ਲੈ ਕੇ ਆਇਆ ਕਿ ਨਹੀਂ ਹਰ ਫਤਿਹ ਓਏ, ਵੈਰੀ ਗੁੱਡ।
ਇੱਧਰ ਆ ਭਾਜੀ।
ਆ ਬਣੀ ਨਾ ਗੱਲ।
ਆ ਕਿੱਥੋਂ ਆਈ?
ਆ ਆ ਵੇ ਨਹੀਂ ਕਰ,
ਦੀਦੀ ਨੇ ਲੁਕਾਈ।
ਸ਼ਾਇਦ ਮੁੱਕ ਗਿਆ ਹੋਣੀ ਆ।
ਹੋਰ ਗੁਣ ਕੀ ਬਣਿਆ
ਚਲੋ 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 ਕਲੋਜ਼ ਨਹੀਂ ਵੀ ਜਾਓ ਤੁਸੀਂ ਉੱਧਰ, ਮੈਂ ਇੱਥੇ ਵਲੋਗ ਬਣਾਉਣਾ ਤੇ ਲੈ ਲਾਓ।
ਹਰ ਫਤਿਹ ਓਏ, ਹਰ ਫਤਿਹ ਓਏ, ਹਰ ਫਤਿਹ
ਹਰਗੁਣ ਨੂੰ?
ਹਰ ਨੂੰ ਲੈ ਜਾ, ਹਰ ਲੈ ਭਾਜੀ, ਲੈ ਜਾ ਹੁਣ ਸਹੀ ਕਲੋਜ਼ ਹਰ ਜਣ ਜਾ।
ਓਏ, ਹਰ ਫਤਿਹ ਓਏ, ਹਰ ਫਤਿਹ ਓਏ, ਹਰ ਫਤਿਹ ਓਏ। ਚਲੋ ਵੀ ਚਲੋ, ਹਰ ਫਤਿਹ ਕੱਟੂਗਾ ਕੇਕ, ਮੇਰਾ ਗੋਲੂ ਕੇਕ ਕੱਟੂਗਾ।
ਆ, ਇਹ ਰੋਜ਼ ਮੈਂ ਉਹਨੂੰ ਫੜਾਵਾਂ ਹਰਗੁਣ ਨੂੰ। ਚੱਲ ਆ ਹਰਗੁਣ, ਤੈਨੂੰ ਮੈਂ ਉੱਤੇ ਖਿਲਾਰਾਂ। ਇੱਧਰ ਆ, ਇੱਧਰੋਂ ਧਿਆਨ ਜਾ ਸੰਦੀਪ ਤੋਂ ਉੱਧਰ ਜਾ। ਮੈਂ ਇਹਨੂੰ ਨਾ ਇਹਨੂੰ ਮੈਂ ਲਿਆਉਣਾ ਇੱਥੇ, ਮੈਂ ਵੇਖੀ। ਹੂੰ ਹਾਂ, ਇੱਥੇ ਹੋ ਜਾ ਲੱਗ ਗਈ, ਬਸ ਠੀਕ ਹੈ ਇਦਾਂ।
ਤੇ
ਹਾਂ, ਉਹ ਕਿੱਥੇ ਅੱਗ ਜੀ ਲਾਉਣੀ ਡੱਬੀ?
ਡੱਬੀ ਹੋਣੀ ਆ, ਫੜੀ ਮੈਂ ਡੱਬੀ ਦਵਾਂ।
ਹੁਣ ਆਵੇ ਕਰਦੇ ਨਿਕਲ ਆਈ ਯਾਰ।
ਫੜੀ ਫੜੀ ਡੱਬੀ।
ਚਲੋ ਜੀ, ਵਾਰੀ ਆ ਗਈ ਕੇਕ ਕੱਟਣ ਦੀ।
ਕੇਕ ਸਗੋਂ ਉਧਰ ਕਰੋ ਸੈਂਟਰ 'ਚ।
ਠੀਕ ਆ, ਆਹੋ ਇੱਧਰ ਕਰੋ ਥੋੜਾ ਕੇਕ ਮੁੰਡੇ ਦੇ ਲਾ- ਅ- ਅਗਲੇ ਬੰਨੇ।
ਉਹਦੇ ਪੈਰਾਂ 'ਚ।
ਨਹੀਂ, ਉਹਨੂੰ ਇੱਧਰ ਭਾਜੀ ਵਾਲੇ ਬੰਨੇ ਥੋੜਾ ਜਿਹਾ ਕਰੋ ਨਾ। ਬਸ ਠੀਕ ਆ, ਇਦਾਂ ਜਾਓ ਬਸ ਠੀਕ।
ਹਰ ਫਤਿਹ ਨੂੰ ਇਸ ਪਾਸੇ ਕਰ ਲਓ ਨਾ।
ਹਾਂ, ਟੇਢਾ ਜਿਹਾ ਕਰ ਲੈ, ਟੇਢਾ ਇਹ ਬਸ ਬਸ, ਹਾਂ ਹੁਣ ਸਹੀ ਹੈ।
ਹਰ ਫਤਿਹ ਨਾਲ ਤੇ ਨਾਲ
ਚਲੋ ਜੀ, ਹਰਗੁਣ ਨੂੰ ਐਨੂੰ ਕਰ ਦੇ ਨਾ, ਹਰ ਫਤਿਹ ਦੇ ਨਾਲ ਕਰ ਦੇ। ਚਲੋ ਜੀ, ਚਲੋ ਹੈਪੀ ਬਰਥਡੇ ਕਰ ਦੋ।
ਇਹ ਦੋਵੇਂ ਕੱਟਦੇ।
ਉਹ ਤੇਰੀ ਭਲੀ ਚੰਗਾ ਪਵਾਕਾ ਵੱਜਦਾ ਈ ਹੈਂ।
ਰੋਜ਼ ਜੋ ਕਹਿੰਦੇ ਅਜੇ ਬੰਦ ਹੋ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ, ਕੱਟੋ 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 ਕੱਟੋ।
ਇੱਥੇ ਹਰ ਫਤਿਹ ਇੱਥੇ ਵੇਖ, ਆ ਆ ਵੇਖ, ਆ ਵੇਖ, ਆ ਵੇਖ।
ਅਰ ਇੱਧਰ ਹੈਪੀ Anniversary.
Happy Anniversary.
clapping ਕਰ ਦੋ ਹਰਗੁਣ, ਕਲੈਪਿੰਗ ਕਰ ਦੋ। ਕਿੰਨੀ ਖੁਸ਼ ਹੈ ਮੇਰੀ ਧੀ ਵੀ।
ਲਓ।
ਇਹਨੂੰ ਮਾੜਾ ਜਿਹਾ ਮੂੰਹ ਨੂੰ ਸੁਵਾ ਦੇ, ਮਾੜਾ ਜਿਹਾ ਇਦਾਂ ਹੀ।
ਉਹ ਅੰਦਰ ਹੀ ਨਾ
ਕੇਕ ਲੱਗਾ ਵਾ।
ਆ
ਨਹੀਂ ਨਹੀਂ,
ਲੰਘ ਜਾਵੇ।
ਆ ਆ ਖਾ ਤੂੰ।
ਚੱਲ ਬਾ, ਬੜਾ ਬੜਾ ਬਾ ਬਾ ਬਸ ਠੀਕ ਲੱਗ ਗਿਆ। ਚੱਲ
ਚਲੋ ਬਸ ਬਸ ਬਹੁਤ
ਹਰ ਗੁਣ ਵੇਂਦੀ ਖੱਟਾ
ਫੜਾ ਦੇ, ਫੜਾ ਦੇ ਇਹਨੂੰ, ਖਾ ਲੂਗੀ ਆਪੇ ਹੀ। ਖਾ ਲਾ ਆਪੇ।
ਹਾਂ, ਨਹੀਂ, ਫੜ ਲਓ, ਫੜ ਲਓ।
ਆ ਹੈ ਗੁਣ।
ਆਪੇ ਫੜ ਲਓ। ਲੈ, ਆਪੇ ਫੜ ਲਓ।
ਜ- ਜੰਮੀ ਆ।
ਲਿਆਓ, ਮੈਂ ਵੀ ਖਵਾਵਾਂ ਦੀਦੀ।
ਆਹੋ, ਖਵਾ ਦੋ ਬਾ।
ਉਹ
ਕਹਿ Anniversary ਕਹਿ ਦੇ।
ਮੁਬਾਰਕਾਂ ਭਾਈ ਤੁਹਾਨੂੰ।
ਤੁਹਾਨੂੰ
ਬਣ ਜਾ।
ਹੈਪੀ ਬਰਥਡੇ ਕਰ ਦੋ ਭੂਆ ਨੂੰ।
ਰੋਟੀਆਂ ਲਿਆਂਦੀਆਂ ਖਾਣ ਵਾਸਤੇ।
ਲੈ ਆ।
ਆ ਖਾ ਲਓ, ਆ ਖਾ ਲਓ।
ਹੈਪੀ ਬਰਥਡੇ ਫਤਿਹ ਨੂੰ, ਹੈਪੀ ਬਰਥਡੇ ਲਿਆ। ਇੱਕ ਦੂਜੇ ਫੋਟੋ ਖਿੱਚੀ ਯਾਰ।
ਖਿਲਾਰ ਲਓ ਨਾ ਏਦਾਂ। ਇਹਨੂੰ ਫੜਾ ਉੱਪਰ ਕੇਕ।
ਆਹੋ,
ਹਰ ਫਤਿਹ ਕੱਟੋ ਕੱਟੋ ਕੱਟੋ, ਇਦਾਂ ਸਮਾਈਲ ਕਰੋ।
ਇਹਨੂੰ ਕੱਟੋ ਯਾਰ ਫਤਿਹ, ਇਹਨੂੰ ਕੱਟੋ ਓਏ, ਕੱਟੋ ਕੱਟੋ ਕੱਟੋ।
ਹਾਂ ਹਾਂ, ਇਦਾਂ ਇਦਾਂ ਕੱਟੋ ਕੱਟੋ ਕੱਟੋ, ਬਸ ਠੀਕ ਹੈ।
ਆਨਾ ਨਹੀਂ, ਆਨਾ ਨਹੀਂ,
ਐਨ ਵੇਖੋ ਭਾਈ, ਸਮਾਈਲ ਕਰਦੇ ਕਰੀ ਹੁਣ ਸਮਾਈਲ, ਬਸ ਠੀਕ। ਕਰਨਾ ਭਾਜੀ ਨੂੰ ਕੇਕ ਮਾੜਾ ਜਿਹਾ ਖਵਾ ਕਰਨ ਭਾਜੀ ਨੂੰ, ਇਦਾਂ ਇਦਾਂ ਭਾਜੀ ਨੂੰ ਖਵਾ, ਬਸ ਠੀਕ ਆ।
ਆਨਾ ਨਹੀਂ, ਆਨਾ ਖਾਣਾ ਨਹੀਂ। ਨਾ ਹੈਪੀ ਬਰਥਡੇ ਬਾਊ ਨੂੰ।
ਬਸ ਠੀਕ ਹੋ ਗਿਆ। ਕਿੰਨਾ ਟੇਸਟ ਆ ਕੰਮ। ਦੇ ਦੋ ਦੇ ਦੋ ਦੇ ਦੇ ਦੋ।
ਵਿੱਚ ਨਿਕਲ ਜਾਂਦੀ ਪੁੱਤ।
ਕੀ ਖੱਟੀ ਬੜੀ ਹੈ?
ਨਹੀਂ, ਮਿੱਠੀ।
ਹੋਰ ਹੀ ਤਰ੍ਹਾਂ ਦੀ ਆ।
ਦੰਦੀ ਅੱਡ ਕੇ ਖਾ।
ਚੰਗੀ ਹੁੰਦੀ, ਮਿੱਠੀ ਆ, ਸਵਾਦ ਆ ਯਾਰ। ਚੈਰੀ ਜੀ
ਦੰਦੀ ਵੱਢ।
ਆ ਕਹਿੰਦੀ ਬਕ ਬਕੀ ਜੀ।
ਆ ਕੀ ਲਾਇਆ ਵਾ?
ਚੈਰੀ ਆ ਇਹ, ਉਹ ਖੜਾ ਉਹ ਤਰਬੂਜ ਆ।
ਲੈ ਵੀ ਖਾਣ ਪੀਣ ਦੀ ਤਿਆਰੀ ਚੱਲਣ ਡਈ। ਕੇਕ ਅਜੇ ਕੱਟਣ ਵੱਢਣਾ ਬਾਕੀ ਹੈ, ਮਤਲਬ ਕੱਟ ਦਿੱਤਾ, ਮਤਲਬ ਵੱਢ ਵੱਢ ਕੇ ਮਤਲਬ ਜਿਵੇਂ ਦਈਦਾ ਖਾਣ ਪੀਣ ਨੂੰ।
ਹੌਲੀ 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 ਪੁੱਤ। ਸਵਾਦ ਆ, ਜੰਮੀ ਹੋ
ਪਿਆਰ ਫਤਿਹ, ਸਹੀ ਗੱਲ ਨਾ?
ਹੈਂ। ਇਹ ਚੰਗਾ ਕੁੜੀ ਨੂੰ ਦੇਈ ਜਾ ਆ ਬੀਜ ਹੁੰਦੇ ਤਾਕਤ ਵਾਲੇ ਹੁੰਦੇ
ਹਾਏ,
ਲਿਆਓ ਲਿਆਓ ਲਿਆਓ, ਦੋ ਕੱਟ ਕੇ। ਕੀ ਕਰਨ ਡੇ ਜੇ?
ਆ। ਵੇਖੋ ਮੈਂ ਲੱਗਾ ਪਿਆ ਉਹ ਮਿੱਠਾ ਯਾਰ, ਮਿੱਠਾ ਨਾਲ ਮੁੜ ਕੇ ਉਹ ਕਹਿੰਦਾ ਯਾਰ ਬੰਦ ਕਰ ਦੋ ਪਾਪਾ, ਖਾਈਏ ਕੁਛ। ਕਰਦ ਕਿੱਥੇ ਇਹਨਾਂ? ਇੱਕ ਬੜਾ ਦੋ ਕਰਦਾ ਖਾਣਾ ਇਹਨੇ ਤੁਸੀਂ ਕਿੰਨ
ਮੈਂ ਖਾ ਲੂੰ ਅੱਧਾ ਕੁ।
ਮੈਂ ਨਹੀਂ ਖਾਣਾ।
ਬਰਗਰ ਬੜਾ ਵਧੀਆ ਦਿੰਦਾ ਵਾ।
ਖਾ ਇਹ ਦੂਜਾ ਸਹੀ ਆ ਇਹ।
ਮੈਂ ਨਹੀਂ ਖਾਣਾ।
ਫਿਰ ਪੂਰਾ ਖਾ ਲਓ ਭਾਜੀ, ਫਿਰ ਪੂਰਾ ਖਾ ਲੈਣਗੇ, ਪੂਰਾ ਖਾ ਲੈਣਗੇ।
ਨਹੀਂ, ਮੈਂ ਨਹੀਂ ਖਾਣਾ ਪੂਰਾ।
ਤੁਸੀਂ ਖਾ ਲਓ ਅੱਧਾ ਯਾਰ, ਕੀ ਕਰਨ
ਉਹ ਕੱਟਣ ਡਏ ਆ।
ਖਾਣਾ ਹੁਣ ਮੈਂ
ਦੇ ਜੇ?
ਹਰ ਫਤਿਹ, ਹਰ ਫਤਿਹ ਕੀ ਕਰਦੇ ਆ?
ਰੋਟੀ ਖਾਣੀ ਤੇ ਮੈਂ ਰੋਟੀ ਖਾਣੀ। ਸੰਦੀਪ, ਵੈਰਾਈਟੀਆਂ ਬੜੀਆਂ ਵਾ, ਵੈਰਾਈਟੀ ਪਤਾ
ਕੱਟ ਦੇ
ਦੀਪ, ਇਹਨੇ ਵਿੱਚ ਪਾ
ਕਿੰਨੀ?
ਕੇਕ ਕੱਟ ਲਿਆ ਸੀ,
ਲਿਆ ਯਾਰ।
ਤੇ ਜੂਸ ਰਹਿਣ ਦੇਣਾ ਸੀ ਯਾਰ, ਜੇ ਆ
ਕੇਕ ਖਾਇਆ ਨਹੀਂ।
ਨਹੀਂ ਨਹੀਂ, ਚੰਗੀ ਵੈਰਾਈਟੀ।
ਲਿਆਂਦਾ।
ਆ ਉਹਦੀ ਟੋਪੀ ਕਿਉਂ ਪਾਈ ਹੈ?
ਤੁਸੀਂ ਕਿਉਂ ਪਾਈ? ਇਹ ਤੁਸੀਂ ਕਿਉਂ ਪਾਈ ਤੂੰ?
ਉਹ ਭੂਆ, ਤੁਸੀਂ ਮੇਰੀ ਟੋਪੀ ਦੇ ਦਿਓ।
ਦੀਦੀ।
ਜਦ ਜੂਸ ਲੱਗਾ ਖੁੱਲਣ ਹੁਣ।
ਮੈਂ ਹਾਲੇ ਤੇ ਨਹੀਂ ਹੁਣ ਪੀਣਾ।
ਪੀ ਲਓ ਪੀ ਲਓ।
ਤੇ ਇਹਦਾ ਹੁਣ ਕੀ ਕਰਨਾ?
ਸੱਚ ਨਹੀਂ, ਤੂੰ ਏਦਾਂ ਕਰੇ, ਸਲੂਨ ਤੇ ਲੈ ਜਾਓ, ਸਲੂਨ ਤੇ ਉਹਨਾਂ ਨੇ ਖਾ ਲੈਣਾ।
ਆਹੋ, ਉੱਥੇ ਖਾਧਾ ਹੈ ਨਾ।
ਅਸੀਂ ਨਹੀਂ, ਮੈਂ ਤੇ ਖਾਣਾ ਨਹੀਂ ਨਾ ਬਿਲਕੁਲ, ਐਵੇਂ ਕਹਾਂ।
ਇਹ ਕਿੰਨੇ ਖਾਣਾ?
ਸਹੀ ਗੱਲ, ਉੱਥੇ ਮੈਂ।
ਮੈਂ ਨਹੀਂ ਖਾਣਾ ਇਹ।
ਜੂਸ।
ਸਾਰੇ ਕਹਿੰਦੇ ਨੇ ਰੇਟ ਨਹੀਂ ਦੱਸਦੇ, ਰੇਟ ਤੇ ਆਪਾਂ ਤੁਹਾਨੂੰ ਦੱਸਣ ਡਏ ਆ। ਆਪਣੇ ਕੋਲ ਸੂਟ ਆ ਗਏ ਨੇ, ਇਹ ਹੁਣ ਵੀਡੀਓ ਵੀਡੀਓ ਵਿੱਚ ਦੇਖ ਲਿਓ ਕਿੱਦਾਂ ਆਪਾਂ ਵੀਡੀਓ ਬਣਾਈ ਆ। ਇਹ ਤੁਹਾਨੂੰ ਸੂਟ ਮਿਲ ਜਾਣਗੇ ਪੰਜ ਸੌ ਅੱਸੀ ਰੁਪਏ ਦਾ ਮਿਲ ਜਾਏਗਾ। ਜੇ ਸ਼ਿਪਿੰਗ ਵੀ ਕਰਨੀ ਆਪਾਂ ਸ਼ਿਪਿੰਗ ਵੀ ਕਰ ਦਾਂਗੇ, ਘਰ ਘਰ ਪਹੁੰਚਾ ਕੇ ਪੰਜ ਸੌ ਅੱਸੀ ਰੁਪਏ ਦਾ। ਕਾਟਨ ਦਾ ਸੂਟ ਡਬਲ ਐਕਸਲ ਤੱਕ ਮਿਲ ਜਾਏਗਾ, ਐਮ ਐਲ ਐਕਸਲ ਤੇ ਡਬਲ ਐਕਸਲ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਕਲਰ ਇਹਦੇ 'ਚ ਕਾਫੀ ਆ, ਬਲੈਕ ਆ, ਰੈੱਡ ਵਾ, ਕਲਰ ਵੇਖੋ ਕਿੰਨੇ ਇਹਦੇ ਵਿੱਚ, ਕਲਰ ਬਹੁਤ ਜ਼ਿਆਦਾ ਵਾ। ਤੇ ਬਾਕੀ ਕੋਟ ਸੈਟ ਆਪਣੇ ਕੋਲ ਸ਼ਾਰਟ ਕੁੜਤੇ ਵੀ ਆ ਚੁੱਕੇ ਆ, ਇਹ ਚਾਰ ਸੌ ਰੁਪਏ ਦਾ ਡਿਲੀਵਰੀ ਕਰ ਦਾਂਗੇ ਆਪਾਂ। ਤੇ ਸਵੇਰੇ ਆਪਾਂ ਵੀਡੀਓ ਤੁਹਾਨੂੰ ਪਾਵਾਂਗੇ, ਜਿਵੇਂ ਨਾ ਆਪਣੇ ਕੋਲ ਆ ਚੁੱਕੇ ਆ ਵਾਈਟ ਸੂਟ ਵਗੈਰਾ, ਵਾਈਟ ਸੂਟ ਬਹੁਤ ਪਿਆਰੇ ਪ੍ਰਿੰਟ ਆ ਚੁੱਕੇ, ਬਹੁਤ ਬਹੁਤ ਸੋਹਣੇ ਪ੍ਰਿੰਟ। ਇਹ ਆਪਾਂ ਸਵੇਰੇ ਵੀਡੀਓ ਦੀ ਅਪਡੇਟ ਕਰਾਂਗੇ। ਤੇ ਇੱਕ ਸੂਟ ਆਪਣੇ ਕੋਲ ਆ ਚੁੱਕੇ ਚਾਰ ਪੀਸ, ਇੱਕ ਤਾਂ ਇੱਕ ਮਿੰਟ ਅੱਡੇ ਕੀ ਚੱਲੇ, ਇਹ ਅਜੇ ਮਤਲਬ ਹੁਣੇ ਹੀ ਆਏ ਸਾਡੇ ਕੋਲ। ਆਹ ਦੇਖੋ ਇੰਨੇ ਪਿਆਰੇ ਸੂਟ ਵਾ, ਚਾਰ ਕਲਰ ਆਏ ਸਾਡੇ ਕੋਲ ਇਹਦੇ ਨਾਲ, ਆਹ ਕਲਰ ਤੇ ਇੱਕ ਆਹ ਆ। ਇਹ ਸੂਟ ਤੁਹਾਨੂੰ ਮਿਲੇਗਾ ਚੌਦਾਂ ਸੌ ਰੁਪਏ ਦਾ। ਆਹ ਸੂਟ ਦੀ ਲੁੱਕ ਕਰੋ ਚਾਹੇ, ਇੰਨਾ ਘੈਂਟ ਸੂਟ ਵਾ। ਚੌਦਾਂ ਸੌ ਦਾ ਪ੍ਰਿੰਟ ਆ, ਤੁਹਾਨੂੰ ਆਪਾਂ ਸਾਢੇ ਤੇਰਾਂ ਸੌ ਦਾ ਦੇ ਦਾਂਗੇ ਇਹ ਸੂਟ। ਬਹੁਤ ਹੀ ਪਿਆਰਾ ਸੂਟ ਆ। ਇਹਦੇ ਵਿੱਚ ਕਲਰ ਆਹ ਤੁਹਾਨੂੰ ਕਲਰ ਇੱਕ ਮਿਲ ਜਾਏਗਾ, ਇੱਕ ਕਲਰ ਮਿਲ ਜਾਏਗਾ ਤੁਹਾਨੂੰ ਗ੍ਰੇ, ਤੇ ਇੱਕ ਆ ਇਹਦੇ ਨਾਲ ਦਾ ਕਲਰ ਆਹੀ ਹੈ ਨਾ, ਤੇ ਇੱਕ ਮਿਲ ਜਾਏਗਾ ਯੈਲੋ, ਤੇ ਇੱਕ ਮਿਲ ਜਾਏਗਾ ਰੈੱਡ। ਕਲਰ ਬਹੁਤ ਹੀ ਪਿਆਰੇ ਆ ਚੁੱਕੇ ਆ, ਚਾਰ ਪੰਜ ਕਲਰ ਆ। ਤੇ ਜਲਦੀ ਜਲਦੀ ਵਿਜ਼ਿਟ ਕਰ ਲਓ, ਜੇ ਨਹੀਂ ਤੇ ਸਕਰੀਨ 'ਤੇ ਨੰਬਰ ਆ ਰਿਹਾ, ਆਰਡਰ ਕਰ ਲਓ। ਲਾਸਟ 'ਤੇ ਵੀ ਆਪਣਾ ਮੈਂ ਨੰਬਰ ਮੈਂ ਮੈਂਸ਼ਨ ਕਰ ਦਿੰਦਾ, ਮਤਲਬ ਸਟਾਰਟਿੰਗ 'ਤੇ ਵੀ ਕਰ ਦਿੰਦਾ ਹੁੰਦਾ, ਉਹ ਤੋਂ ਨੰਬਰ ਲੈ ਕੇ ਤੁਸੀਂ ਆਰਡਰ ਕਰ ਸਕਦੇ, ਸਕਰੀਨਸ਼ਾਟ ਲੈ ਕੇ। ਤੇ ਆਪਾਂ ਤੁਹਾਨੂੰ ਤੇ ਸੂਟ ਤੁਹਾਡੇ ਕੋਲ ਉਹ ਵੀ ਆ ਚੁੱਕੇ, ਕਾਫੀ ਆ ਆ ਚੁੱਕੇ ਸੂਟ। ਆ ਵੀ ਬਹੁਤ ਪਿਆਰੇ ਸੂਟ ਆਏ ਆ, ਇਹਦੀ ਵੀਡੀਓ ਤੁਹਾਨੂੰ ਆਪਾਂ ਸਵੇਰੇ ਅਪਡੇਟ ਕਰਾਂਗੇ। ਆ ਦੇਖੋ ਕਿੰਨੇ ਪਿਆਰੇ ਸਟੀਟ ਸੂਟ ਆ, ਆਹ ਵੇਖੋ ਕਿੰਨੀ ਪਿਆਰੀ ਕਢਾਈ ਹੋ ਚੁੱਕੀ ਹੈ ਤੇ ਬਹੁਤ ਹੀ ਪਿਆਰੇ ਸੂਟ, ਵਾਟਿ ਵਾਟਿਕਨ ਕੱਪੜੇ ਦੇ ਵਿੱਚ ਆਏ ਨੇ ਉਹ ਸੂਟ, ਕਿਉਂਕਿ ਇੰਨਾ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਕਿ ਆਪਾਂ ਇੰਨੀ ਅਪਡੇਟ ਕਰ ਸਕੀਏ। ਚਲੋ ਆਹ ਫਰਾਕਾਂ ਵੀ ਥੋੜ੍ਹੀਆਂ ਰਹਿ ਗਈਆਂ, ਪੰਜ ਚਾਰ ਹੀ ਫਰਾਕਾਂ ਰਹਿ ਗਈਆਂ ਵਾਂ। ਤੇ ਇਹ ਕਲਰ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਜੀ। ਆਹ ਦੇਖੋ ਇਹਦੇ ਆ ਲੱਗਿਆ ਜੋ ਵੀ ਹੈ ਸਾਰਾ ਸਿਸਟਮ ਬਹੁਤ ਹੀ ਘੈਂਟ। ਇਹਦੇ ਪੰਜ ਪੰਜ ਸੱਤ ਕਲਰ ਹੈਗੇ ਆ, ਆਪਾਂ ਪਿਛਲੇ ਵਲੋਗ ਦੇ ਵਿੱਚ ਪਾਇਆ ਵਾ, ਤੁਸੀਂ ਦੇਖ ਸਕਦੇ ਜੀ। ਤੇ ਆਪਾਂ ਚੱਲੇ ਹਾਂ ਹੁਣ ਘਰ ਵਾਪਸ। ਅੱਜ ਸਾਡੀ ਹੈਗੀ Anniversary, ਮੈਂ ਕਿਹਾ ਚਲੋ ਆਪਾਂ ਜ਼ਿਆਦਾ ਤੇ ਕੁਛ ਨਹੀਂ ਆਪਾਂ ਕੀਤਾ ਨਾ ਕੁਛ, ਦੀਪ ਹੁਣੀ ਆਇਆ, ਚਲੋ ਕੇਕ ਲਿਆਂਦਾ, ਖਾ ਪੀ ਲਿਆ। ਹੁਣ ਰੋਟੀ ਪਾਣੀ ਬਣਾਉਂਦੇ ਹਾਂ, ਖਾ ਪੀ ਲਿਆ। ਅੱਜ ਨਾ ਸਿਹਤ ਵੀ ਠੀਕ ਨਹੀਂ ਹੈਗੀ ਕੁਛ, ਬੁਖਾਰ ਜਿਹਾ ਲੱਗਣ ਡਿਆ। ਮੈਂ ਕਿਹਾ ਮੈਡੀਸਨ ਵਗੈਰਾ ਲੈ ਕੇ ਆਉਂਦੇ ਹਾਂ, ਸਿਰ ਬੜਾ ਦੁਖਣ ਡਿਆ ਸਵੇਰ ਦਾ ਹੀ।
ਤੇ ਮੈਂ ਕਿਹਾ ਚਲੋ ਚੱਲਦੇ ਹਾਂ ਘਰ ਟਾਈਮ ਨਾਲ ਹੀ ਅੱਜ। ਵਧਾਈ ਦੇ ਦੀ ਟਾਈਮ, ਵਧਾਈਆਂ ਹੈਂ।
ਤੁਹਾਨੂੰ ਵੀ ਵਧਾਈਆਂ।
ਇਹ ਵਿਚਾਰੀ ਮੇਰੀ ਹਰ ਜਗ੍ਹਾ ਮੇਰਾ ਸਾਥ ਦਿੰਦੀ ਹੈ, ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਮੇਰਾ ਹੀਰਾ ਉਹ ਸੁੱਤਾ ਤੇ ਹੁਣ ਚੱਲੇ ਆਪਾਂ ਘਰ, ਮਿਲਦੇ ਫਿਰ ਤੁਹਾਨੂੰ ਘਰ ਜਾ ਕੇ। ਇੱਕ ਨਾ ਮਤਲਬ ਰ- ਰੇੜਨ ਵਾਲਾ ਨਾ ਹਰ ਫਤਿਹ ਦਾ ਆਪਾਂ ਉਹ ਖੜਨਾ ਵਾ, ਉਹਨੂੰ ਕੀ ਕਹਿੰਦੇ ਆ, ਅਹ ਜਿਹਦੇ ਨਾਲ ਬੱਚਾ ਫੜ ਕੇ ਤੁਰਦਾ ਨਾ, ਲੱਕੜ ਦਾ ਪਹਿਲਾਂ ਮਿਲਦਾ ਹੁੰਦਾ ਸੀ ਉਹ, ਔਰ ਆਹੜੂ ਜਿਹਾ ਰੇੜੂ ਹੁੰਦਾ ਸ਼ਾਇਦ ਨਾ ਛੋਟਾ ਜਿਹਾ, ਪਰ ਉਹ ਆਪਾਂ ਮਤਲਬ ਉਹ ਬੱਸ ਸਟੈਂਡ ਲਾਗੋਂ ਪਤਾ ਕਰਾਂਗੇ ਜੇ ਆਪਾਂ ਨੂੰ ਮਿਲ ਗਿਆ, ਕਿਉਂਕਿ ਉਹਦੇ ਨਾਲ ਹਰਫਤਿਹ ਸਿੰਘ ਅਹ, ਤੁਰਿਆ ਕਰੂਗਾ ਉਹਦੇ ਨਾਲ ਫੜ ਕੇ।
ਰੇੜੂ ਤੁਰਨ ਵਾਲਾ ਬੱ- ਕੀ ਬੋਲਦੇ ਆ?
ਉਹ ਕੱਲ੍ਹ ਆਪਾਂ ਗਏ ਸੀ ਘਰੇ ਤੇ ਮੇਰੀ ਭਾਬੀ ਨੇ ਵਿਖਾਈ ਸੀ ਵੀਡੀਓ, ਤੇ ਉਹਦੇ ਵਿੱਚ ਆਪਾਂ ਕਿਹਾ ਚਲੋ ਉਹ ਲੈ ਕੇ ਆਉਂਦੇ ਹਾਂ ਜੇ ਆਪਾਂ ਨੂੰ ਮਿਲ ਜੇਗਾ। ਇਹ ਪਲਾਸਟਿਕ ਦੇ ਮਿਲਦੇ, ਉਸ ਲੱਕੜ ਦਾ ਮਿਲੇਗਾ ਤਾਂ ਸਭ ਤੋਂ ਬੈਸਟ ਵਾ, ਕਿਉਂਕਿ ਉਹ 'ਤੇ ਵਜਨ ਪਾ ਕੇ ਬੱਚਾ ਤੁਰਦਾ। ਤੇ ਮੈਂ ਕਿਹਾ ਚਲੋ ਉਹ ਲੈ ਕੇ ਆਉਂਦੇ ਹਾਂ। ਤੇ ਟੌਪ ਆਪਣੇ ਕੋਲ ਬਹੁਤ ਘੈਂਟ ਆ ਚੁੱਕੇ ਆ ਤੇ ਅਸੀਂ ਤੁਹਾਨੂੰ ਦਿਖਾਵਾਂਗੇ, ਸਵੇਰੇ ਦੀ ਵੀਡੀਓ ਪਾਉਣੀ ਆਪਾਂ ਪ੍ਰੋਪਰ। ਤੇ ਆਹ ਟੀ ਸ਼ਰਟਾਂ ਐਡੀਡਾਸ ਦੀਆਂ ਆ ਚੁੱਕੀਆਂ, ਬਹੁਤ ਕੰਪਨੀ ਦਾ ਸਾਰਾ ਸਾਡਾ ਮਾਲ ਹੀ ਸਾਰਾ ਕੰਪਨੀ ਦਾ ਵਾ। ਬਹੁਤ ਹੀ ਵਧੀਆ ਚੀਜ਼। ਆਪਾਂ ਜਿਹੜਾ ਕੋਈ ਪਾਰਸਲ ਜਾਂਦੇ ਵੀ ਉਹ ਵੀ ਸਾਨੂੰ ਦੱਸਿਓ ਕਮੈਂਟ ਕਰਕੇ ਕਿ ਕਿੱਦਾਂ ਦਾ ਤੁਹਾਨੂੰ ਮਤਲਬ ਜਿਹੜਾ ਸਾਡਾ ਪਾਰਸਲ ਸਾਡੇ ਜਾ ਰਿਹਾ ਤੇ ਕੱਪੜਾ ਕਿੱਦਾਂ ਦਾ ਵਾ, ਇਹ ਦੱਸਿਓ। ਕੱਪੜਾ ਅਸੀਂ ਮਾੜਾ ਨਹੀਂ ਭੇਜਦੇ, ਕੱਪੜਾ ਬ੍ਰਾਂਡ ਹੀ ਪਹੁੰਚਣ ਡਿਆ ਜਿੱਥੇ ਵੀ ਜਾ ਰਿਹਾ। ਤੇ ਆਹ ਆ ਚੁੱਕੇ ਆ ਗਾਊਨ, ਬਲੈਕ ਗਾਊਨ ਵਿੱਚ ਦੋ ਪੀਸ ਆ ਚੁੱਕੇ ਬਲੈਕ ਦੇ ਵਿੱਚ, ਤੇ ਦੋ ਇੱਕ ਮਜੈਂਟਾ ਕਲਰ ਆ ਚੁੱਕਿਆ, ਇੱਕ ਵਾਈਨ ਕਲਰ ਆ ਚੁੱਕਿਆ ਇਹਦੇ ਵਿੱਚ ਅਨਾਰਕਲੀ ਗਾਊਨ ਦੇ ਵਿੱਚ। ਇਹ ਆਪਾਂ ਵੀਡੀਓ ਸਵੇਰੇ ਅਪਡੇਟ ਕਰਾਂਗੇ। ਯੈਲੋ ਕਲਰ ਮਿਲ ਜਾਏਗਾ, ਇਹ ਮਜੈਂਟਾ ਕਲਰ ਮਿਲ ਜਾਏਗਾ, ਬਲੂ ਕਲਰ ਮਿਲ ਜਾਏਗਾ ਤੇ ਵਾਈਨ ਕਲਰ ਮਿਲ ਜਾਏਗਾ ਤੇ ਬਲੈਕ ਮਿਲ ਜਾਏਗਾ ਤੇ ਮਹਿੰਦੀ ਕਲਰ ਮਿਲ ਜਾਏਗਾ ਇਹਦੇ ਵਿੱਚ। ਤੇ ਇੱਕ ਆਹ ਕਲਰ, ਬਹੁਤ ਬਹੁਤ ਪਿਆਰੇ ਕਲਰ ਆ ਚੁੱਕੇ ਆ। ਤੇ ਇਹਦੀ ਆਪਾਂ ਵੀਡੀਓ ਸ਼ਾਮ ਨੂੰ ਅਪਡੇਟ ਕਰਾਂਗੇ, ਦੇਖਿਓ। ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਆ ਚੁੱਕੇ ਸਾਡੇ ਕੋਲ। ਤੇ ਆਹ ਫਰਾਕਾਂ ਆਪਾਂ ਆਰਡਰ ਕੀਤੀਆਂ ਹੋਈਆਂ ਅਜੇ, ਇਹ ਸਾਡੇ ਕੋਲ ਨੈਕਸਟ ਵੀਕ ਤੱਕ ਸ਼ਾਇਦ ਆ ਜਾਣ। ਇਹਦੀ ਡਿਮਾਂਡ ਗਾਹਕ ਜ਼ਿਆਦਾ ਕਰ ਰਹੇ ਪਏ ਆ। ਮੇਰੀ ਮੇਰੀਆਂ ਭੈਣਾਂ ਇਹ ਇਹ ਜਿਹੜੀਆਂ ਫਰਾਕਾਂ ਦੀ ਡਿਮਾਂਡ ਜ਼ਿਆਦਾ ਕਰਦੀਆਂ ਪਈਆਂ। ਇਹ ਆਪਾਂ ਫਰਾਕ ਤੁਹਾਨੂੰ ਅੱਗੇ
ਔਰ ਔਰਗੰਜਾ
ਔਰਗੈਂਜ ਕੱਪੜੇ ਦੇ ਵਿੱਚ ਬਹੁਤ ਹੀ ਪਿਆਰੇ ਆਰਟੀਕਲ ਇਹਦੇ ਵਿੱਚ ਬਲੈਕ, ਵਾਈਟ, ਹਰ ਕਲਰ ਆਪਾਂ ਲੈ ਕੇ ਆਵਾਂਗੇ ਇਹਦੇ ਇਸ ਫਰੋਕ ਦੇ ਵਿੱਚ, ਕਿਉਂਕਿ ਇਸ ਕਲਰ ਦੇ ਇੱਕ ਹੈ ਵੀ ਥੋੜ੍ਹੀ ਜਿਹੀ ਆਪਣੀ ਰੇ ਬਜਟ ਦੇ ਵਿੱਚ ਵਾ, ਸਸਤੀ ਹੈ ਤੇ ਸੋਹਣੀ ਵੀ ਲੱਗਦੀ ਹੈ। ਇਹਦਾ ਬਿਲਟ ਵੀ ਆ ਇਹਦੇ ਮਤਲਬ ਲਾਉਣ ਵਾਸਤੇ ਬਹੁਤ ਬਹੁਤ ਹੀ ਪਿਆਰੀ ਚੀਜ਼ ਵਾ।
ਬਣੀ ਹੋਈ
ਚਲੋ ਚੱਲੀਏ ਫਿਰ।
ਵੇਅਰ ਕੀਤਾ ਹੈ। ਇਹਦੇ 'ਚ ਤੁਹਾਨੂੰ ਵੀਡੀਓ ਆ ਜਾਏਗੀ ਇੰਸਟਾਗ੍ਰਾਮ ਤੇ। ਤੇ ਸੂਟਾਂ ਦੇ ਕਲਰ ਤੁਸੀਂ ਦੇਖਿਓ ਤੇ ਕੱਪੜਾ ਹੈਗਾ ਪਿਓਰ ਕੋਟਨ ਦਾ ਆ, ਗਲੇ ਤੇ ਡਿਜ਼ਾਈਨ ਬਣਿਆ ਹੋਇਆ ਤੇ ਦੁਪੱਟਾ ਵੀ ਇਹਦੇ ਨਾਲ ਕੋਟਨ ਦਾ ਹੀ ਹੈ ਤੇ ਕਲਰ ਬਹੁਤ ਪਿਆਰੇ ਨੇ ਇਹਦੇ ਵਿੱਚ, ਤੇ ਜ਼ਰੂਰ ਦੇਖਿਓ।
ਤੇ ਪੰਜ ਸੌ ਤੇ ਪੰਜ ਸੌ ਅੱਸੀ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏ, ਹੋਮ ਡਿਲੀਵਰੀ ਕਰ ਦਾਂਗੇ ਪੰਜ ਸੌ ਅੱਸੀ ਦੇ। ਕੱਪੜਾ ਬਹੁਤ ਹੀ ਘੈਂਟ ਆ। ਤੇ ਬਾਕੀ ਚਲੋ ਜ਼ਿਆਦਾ ਗੱਲ ਜ਼ਿਆਦਾ
ਸਾਈਜ਼ ਸਾਈਜ਼ ਤੁਹਾਨੂੰ ਸਾਰੇ ਇਹਦੇ 'ਚ ਮਿਲ ਜਾਣਗੇ, ਐਮ ਐਲ ਐਕਸਲ,
ਚਲੋ ਬਾਕੀ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ। ਚਲ
ਡਬਲ ਐਕਸਲ ਵੀ ਹੈਗੇ ਇਹਦੇ 'ਚ।
ਡਬਲ ਐਕਸਲ ਤਾਂ ਮਿਲ ਜਾਣਗੇ ਤੁਹਾਨੂੰ ਕਲਰ। ਚਲੋ ਫਿਰ ਤੁਹਾਨੂੰ ਮਿਲਦੇ ਆਂ, ਠੀਕ ਆ, ਜਾ ਕੇ ਘਰ। ਬਾਬਾ ਗੁੱਡ ਨਾਈਟ। ਤੇ ਆਹ ਫਰਾਕਾਂ ਦੀ ਡਿਮਾਂਡ ਗਾਹਕ ਜ਼ਿਆਦਾ ਕਰਦੇ ਸੀ ਮੇਰੀਆਂ ਭੈਣਾਂ, ਕਿਉਂਕਿ ਆਹ ਫਰਾਕਾਂ ਦੋ ਹੀ ਰਹਿ ਚੁੱਕੀਆਂ ਆਪਣੇ ਕੋਲ, ਐਲ ਤੇ ਐਕਸਲ ਦੋ। ਬਾਕੀ ਫਰਾਕਾਂ ਬਹੁਤ ਆਪਣੇ ਕੋਲ ਆ ਚੁੱਕੀਆਂ, ਬਹੁਤ ਆਰਟੀਕਲ ਆਏ ਆ, ਬਹੁਤ ਬਹੁਤ ਘੈਂਟ। ਆਹ ਵੇਖੋ, ਤੇ ਇਹ ਹੁਣ ਅਪਡੇਟ ਸਾਡੇ ਕੋਲ ਇੰਨੀ ਹੁੰਦੀ ਨਹੀਂ ਗੀ ਅਸਲ ਦੇ ਵਿੱਚ।
ਸਪੈਸ਼ਲਿਸਟ ਸਪੈਸ਼ਲਿਸਟ ਚੀਜ਼ ਤੇ।
ਚਲੋ ਠੀਕ ਆ ਫਿਰ। ਇੱਦਾਂ ਟੌਪ ਵੀ ਸਾਡੇ ਕੋਲ ਆ ਚੁੱਕੇ ਆ। ਆਹ ਵੇਖੋ, ਕਰੋ ਚੈੱਕ। ਇਹ ਤਿੰਨ ਚਾਰ ਕਲਰ ਆਏ ਆ, ਵੈਸੇ ਆਪਾਂ ਸੈਂਪਲ ਵਾਸਤੇ ਮੰਗਾਏ ਆ ਜੇ, ਤੇ ਆਪਾਂ ਸਵੇਰੇ ਇਹਨਾਂ ਦੀ ਵੀਡੀਓ ਅਪਡੇਟ ਕਰਾਂਗੇ, ਦੇਖਿਓ। ਤੇ ਪਜਾਮੇ ਸਾਡੇ ਕੋਟ ਰਾਈ ਵਿੱਚ ਸਾਡੇ ਕੋਲ ਪਜਾਮੇ ਆ ਚੁੱਕੇ ਆ, ਫਿਰ ਤੁਹਾਨੂੰ ਦੱਸਦੇ ਹਾਂ। ਆਹ ਮਿਲ ਜਾਣਗੇ ਕਲਰ ਤੁਹਾਨੂੰ ਇਹਦੇ ਵਿੱਚ, ਆਹ ਕਲਰ ਮਿਲ ਜਾਏਗਾ, ਬਲੈਕ ਕਲਰ ਮਿਲ ਜਾਣਗੇ। ਬਹੁਤ ਬਹੁਤ ਪਿਆਰੇ ਕਲਰ ਆ ਲੜਕੀਆਂ ਵਾਸਤੇ, ਬਹੁਤ ਸੋਹਣੇ ਕਲਰ ਪਜਾਮਿਆਂ ਦੇ ਆ ਚੁੱਕੇ ਆ। ਡੇਲੀ ਵੇਅਰ ਪਜਾਮੇ ਮਿਲ ਜਾਣਗੇ ਤੁਹਾਨੂੰ, ਲੋਅਰ ਵਗੈਰਾ, ਲੈਗੀਆਂ, ਜੈਗਿੰਗ, ਜੀਨਸ, ਜੀਨਸ ਹਰ ਇੱਕ ਤਰ੍ਹਾਂ ਦੀ ਮਿਲ ਜੇਗੀ, ਵਾਈਟ ਜਿਵੇਂ ਬਹੁਤ ਬਹੁਤ ਪਿਆਰੇ ਕਲਰ ਆ। ਵੇਖੋ, ਕਰੋ ਸਹੀ ਚੈੱਕ ਕਲਰ ਵੇਖੋ ਤੁਸੀਂ ਕਿੱਦਾਂ ਦੇ ਕਲਰ, ਕਿੰਨੇ ਕਿੰਨੇ ਘੈਂਟ ਕਲਰ ਆ। ਵੇਖੋ ਜੀਨਾਂ ਦੇ, ਜੀਨਾਂ ਹਰ ਇੱਕ ਤਰ੍ਹਾਂ ਦੀਆਂ ਜੀਨਾਂ ਵੇਖੋ, ਜੀਨਾਂ ਜੀਨਾਂ ਲੱਗੀਆਂ ਪਈਆਂ ਇੱਧਰ ਤੇ ਕਰੋ ਚੈੱਕ ਤੁਸੀਂ ਜੀਨਾਂ ਆਣ ਕੇ। ਤੇ ਟੌਪ ਦੀ ਡਿਮਾਂਡ, ਟੌਪ ਟੀ-ਸ਼ਰਟਾਂ ਵਗੈਰਾ ਬਹੁਤ ਆਈਆਂ ਵਾ। ਇਹ ਹੁਣ ਤੁਹਾਨੂੰ ਸਵੇਰੇ ਇੰਨੀ ਹੁਣ ਟਾਈਮ ਨਹੀਂ ਹੈਗਾ ਸਾਡੇ ਕੋਲ। ਚਲੋ ਚੱਲੀਏ ਫਿਰ, ਮਿਲਦੇ ਆਂ। ਫਤਿਹ ਓਏ, ਚੱਲੀਏ ਕਾਕੇ, ਉੱਠੋ। ਮਿਲਦੇ ਫਿਰ ਸਾਨੂੰ ਘਰ ਜਾ ਕੇ। ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਨਵੇਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਇੱਕ ਪੇਜ ਹੋਰ ਸ਼ੁਰੂ ਕਰ ਰਹੇ ਹਾਂ, ਉਹਦਾ ਨਾਮ ਹੈਗਾ ਵਾ ਗਿੱਲ ਕਲੈਕਸ਼ਨ ਅਠਾਈ ਅਠਾਈ ਚੈਨਲ ਦਾ ਨਾਮ ਆ। ਉਹਦੇ ਤੇ ਆਪਾਂ ਮਤਲਬ ਪਾਇਆ ਕਰਾਂਗੇ, ਆਪਣੀ ਨਵੀਂ ਅਪਡੇਟ ਕਰਿਆ ਕਰਾਂਗੇ, ਨਵੇਂ ਨਵੇਂ ਸੂਟ ਵਗੈਰਾ ਉੱਤੇ ਅਪਡੇਟ। ਮੈਂ ਛੋਟੇ ਛੋਟੇ ਕਲਿੱਪਾਂ ਪਾਇਆ ਕਰਾਂਗੇ, ਜ਼ਿਆਦਾ ਲੰਬੀਆਂ ਨਹੀਂ, ਛੋਟੇ ਛੋਟੇ ਕਲਿੱਪਾਂ ਉੱਤੇ ਸਾਡੀਆਂ ਆਉਂਦੀਆਂ ਰਹਿਣਗੀਆਂ। ਤੇ ਜਿਵੇਂ ਵਲੌਗ ਨਹੀਂ, ਉਹ 'ਚ ਦੋ ਦੋ ਚਾਰ ਚਾਰ ਪੰਜ ਪੰਜ ਮਿੰਟ ਦੀ ਕਲਿੱਪ ਆਉਂਦੀ ਰਿਹਾ ਕਰੇ, ਕਿਹੜਾ ਸੂਟ ਆਇਆ, ਕਿਹੜਾ ਨਹੀਂ ਆਇਆ, ਕਿਹੜਾ ਕਿਵੇਂ ਆ, ਨਵੇਂ ਨਵੇਂ ਆਰਟੀਕਲ ਉੱਤੇ ਆਪਾਂ ਪਾਉਂਦੇ ਰਿਹਾ ਕਰਨਾ ਰੋਜ਼ ਰੋਜ਼। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਗਿੱਲ ਕਲੈਕਸ਼ਨ ਅਠਾਈ ਚੈਨਲ ਦਾ ਨਾਮ ਆ। ਥੋੜ੍ਹੀਆਂ ਕੋਈ ਸ਼ਾਰਟ ਉੱਤੇ ਪਾਏ ਹੋਏ ਨੇ, ਕੁਛ ਆਪਾਂ ਪਾਇਆ ਕਰਨੇ ਆ।
ਹਰ ਫਤਿਹ ਲਈ ਅਸੀਂ ਹੁਣ ਚੱਲੇ ਆ ਰੇੜੂ ਦਾ ਪਤਾ ਕਰਨ। ਰੇੜੂ ਹੀ ਕਹਿਣਾ ਸਾਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਕਹਿਣਾ ਵੀ ਨਹੀਂ ਆਉਂਦਾ, ਕਿਉਂਕਿ ਚੱਲੇ ਆ ਲੈਣ ਕਿ ਚੱਲ ਤੁਰੇ ਫਿਰੇ। ਖਲੋ ਜਾਂਦਾ, ਤੁਰਦਾ ਨਹੀਂ, ਉਹਦੇ ਨਾਲ ਤੁਰਿਆ ਕਰੇਗਾ, ਤੁਰਨ ਵਾਸਤੇ ਹੀ ਹੁੰਦਾ ਆ ਉਹ। ਤੇ ਉਹਦਾ ਪਤ- ਉਹ ਉਹਦਾ ਅਸੀਂ ਪਤਾ ਕਰਾਂਗੇ ਕਿੱਥੋਂ ਮਿਲਦਾ ਆ। ਅਹ ਵੈਸੇ ਤੇ ਕਹਿੰਦੇ ਇੱਧਰੋਂ ਕਿਤੇ ਮਿਲਦਾ ਵਾ, ਤਾਂ ਹੁਣ ਜਾਂਦੇ ਦੇਖਦੇ ਆ। ਇੱਧਰ ਕੰਮ ਆਏ ਸੀ ਆਪਾਂ, ਅਸੀਂ ਸੋਚਿਆ ਚਲੋ ਦੇਖ ਲੈਂਦੇ ਇਹਦੇ ਵਾਸਤੇ ਵੀ। ਹੁਣ ਤਾਂ ਸੁੱਤਾ ਆਇਆ ਏ।
ਇੱਥੇ ਖਲੋਤੇ ਲੈਣ ਵਾ। ਹਾਂਜੀ, ਉਹ ਕਹਿੰਦਾ ਕਹਿੰਦਾ ਲੱਕੜ ਦਾ ਹੁੰਦਾ ਵਾ, ਪਲਾਸਟਿਕ ਦਾ ਨਹੀਂ ਹੁੰਦਾ। ਉਹਦਾ ਪਲਾਸਟਿਕ ਦਾ ਹੁੰਦਾ ਪਰ ਉਹਦਾ ਫਾਇਦਾ ਨਹੀਂ, ਲੱਕੜ ਦਾ ਲੈਨੇ ਆ।
ਲੱਕੜ ਦਾ ਹੈਗਾ।
ਲੱਕੜ ਦਾ ਕਹਿੰਦੇ ਹੈਗਾ, ਦੁਕਾਨ ਤੇ ਖਲੋਤੇ ਆ ਆਪਾਂ ਗਾਂਧੀ ਚੌਂਕ, ਦੇਖਦੇ ਆ। ਕਹਿਣ ਤੇ ਡਏ ਆ, ਜੇ ਮਿਲ ਗਿਆ ਤੇ ਮੁੰਡੇ ਨੂੰ ਭੇਜਿਆ ਨਾ ਲੈਣ ਵਾਸਤੇ। ਹੋਰ ਲੈਣਾ ਕੋਈ ਪੀੜੀ ਪੂੜੀ ਲੈਣੀ ਕੋਈ? ਮੈਂ ਮੈਂ ਕਿਹਾ ਹਰ ਫਤਿਹ ਵਿੱਚ ਖਾਇਆ ਪੀਆ ਕਰੂ ਤੇ ਮੈਂ ਵੀ। ਚਲੋ ਵੀ ਸਮਾਨ ਲੈ ਲਿਆ, ਹੁਣ ਚੱਲੇ ਆ ਗਾਂਧੀ ਚੌਂਕ ਤੋਂ ਘਰ।
ਹਾਂਜੀ, ਚੱਲੀਏ।
ਅੱਗੇ
ਉਹ ਮੇਰੀ ਉਹ ਸੋਹਣੀ, ਉਹ ਰੋਂਦੀ, ਉਹ ਰੋਈਆਂ, ਉਹ ਕਰਦੀ, ਉਹ ਉੱਠ ਗਈ, ਉਹ ਉੱਠ ਗਈ, ਉਹ ਗੁੱਗੂ, ਉਹ ਉਹ ਕੀ ਖਾਣਾ ਚੋਨੇ ਨੇ? ਖਾ- ਕੀ ਖਾਣਾ ਮੇਰੇ ਪੁੱਤ ਸੋਨੇ ਨੇ?
ਤੇ
ਪਹੁੰਚ ਗਏ ਘਰ। ਹਾਂਜੀ ਭਾਈ ਸਾਹਿਬ, ਹੁਣ ਖੋਈਆਂ ਖੋਈਆਂ ਕਰ ਲਈਆਂ, ਖੋਈਆਂ ਖੋਈਆਂ। ਖਲੋ ਕੇ ਆਇਆ, ਆਵਾਜ਼ ਲੱਗ ਗਈ ਮੂੰਹ ਤੇ। ਖਲੋ ਕੇ ਆਇਆ, ਖਲੋ ਕੇ, ਖਲੋ ਕੇ ਆਇਆ ਕਿ ਝੂਠ ਬੋਲਦਾ? ਚਲੋ ਚੱਲੀਏ ਅੰਦਰ ਜਾ ਕੇ ਫਿਰ ਖੇਡੀਆਂ ਖੇਡੀਆਂ ਕਰਦੇ ਆ। ਚਲੋ।
ਇਹਨਾਂ ਨੂੰ ਕੋਈ ਪਤਾ ਨਹੀਂ, ਮੈਂ ਇਹਨਾਂ ਲਈ ਨਾ ਛੋਟਾ ਜਿਹਾ ਗਿਫਟ ਲਿਆਂਦਾ, ਰੋਜ਼ ਲਿਆਂਦੇ ਇਹਨਾਂ ਲਈ ਰੈੱਡ ਕਲਰ ਦੇ। ਤੇ ਅੱਜ ਸਾਡੀ Anniversary ਤੇ ਮੈਂ ਕਿਹਾ ਚਲੋ ਦੇ ਆਉਂਦੀ ਇਹਨਾਂ ਨਾਲ ਨਹੀਂ, ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਮੈਂ ਦੀਪ ਦੇ ਕੋਲੋਂ ਮੰਗਵਾਏ ਸੀ ਕਿ ਉਹਨਾਂ ਨੂੰ ਕਹਿ ਕੇ। ਤੇ ਬਹੁਤ ਪਿਆਰੇ ਰੋਜ਼ ਨੇ, ਹੁਣ ਇਹਨਾਂ ਨੂੰ ਦੇਣੀ ਆ, ਪਤਾ ਨਹੀਂ। ਲਓ ਜੀ, ਇੱਧਰ ਵੇਖੋ,
ਉਲੇ ਉਹ ਫਟ ਫੱਟੇ ਵਾਲਾ ਫੁੱਲ ਏ
ਸਰਪ੍ਰਾਈਜ਼ ਤੁਹਾਡੇ ਵਾਸਤੇ। ਫਤਿਹ ਵੇ ਕਿਵੇਂ ਵੇਖਣ ਡਿਆ।
ਪਤਾ ਨਹੀਂ ਮੰਮੀ ਲਈ ਖੁੱਲੇ ਕੇ ਆਈ ਹੈ।
ਪਸੰਦ ਆਇਆ?
ਈ ਫੜੋ ਈ
ਉਹਨੇ ਸੱਚੀ ਫੜ ਲਿਆ, ਉਹਨੇ ਤਾਂ ਖਿਲਾਰ ਦੇਣੀ।
ਈ ਤਾੜੀਆਂ ਤਾੜੀਆਂ ਮਾਰੋ ਈ।
ਕਿਵੇਂ ਲੱਗਾ ਛੋਟਾ ਜਿਹਾ ਗਿਫਟ?
ਬਹੁਤ ਸੋਹਣਾ, ਬਹੁਤ ਪਿਆਰੀਆਂ, ਬਹੁਤ ਪਿਆਰਾ, ਬਹੁਤ ਪਿਆਰਾ, ਧੰਨਵਾਦ।
ਪਿਆਰੀਆਂ।
ਕਿਉਂ ਫਤਿਹ?
ਠੀਕ ਹੈ। ਫਤਿਹ, ਕਿਵੇਂ ਲੱਗੇ ਫਲਾਵਰ?
ਲੈ ਵੀ ਪ੍ਰਮਾਤਮਾ ਫਲਾਵਰ ਤੇ ਚਲੋ ਬਹੁਤ ਵਧੀਆ ਵਾ, ਇਦਾਂ ਹੀ ਆ, ਪਰਮਾਤਮਾ ਇਦਾਂ ਪਿਆਰ ਬਣਾਈ ਰੱਖੇ, ਜਿਹਦੇ ਵਸਦੇ ਰਹਿਣ ਸਭ।
ਵੇਖੋ। ਹੂੰ,
ਚਲੋ ਇਦਾਂ ਹੀ ਇੱਕ ਦੂਜੇ ਦਾ ਸਾਥ ਦਿੰਦੇ ਰਹੀਏ। ਕਿ ਪੰਜ ਸਾਲ ਹੋ ਗਏ, ਮੇਰਾ ਪਤਾ ਨਹੀਂ ਲੱਗਾ, ਲੰਘ ਗਏ ਨਾ ਪੰਜ ਸਾਲ ਇਦਾਂ ਹੀ।
ਸਹੀ ਗੱਲ ਹੈ। ਜਦੋਂ ਟਾਈਮ ਆਉਂਦਾ ਬੰਦੇ ਨੂੰ ਆਪਣੀ ਰੀਝ ਥੋੜੀ ਪਾ ਪੂਰੀ ਕਰ ਲੈਣੀ ਚਾਹੀਦੀ ਹੈ। ਉੱਦਾਂ ਅੱਜ ਦੇ ਦਿਨ ਮੈਂ ਪਾਇਆ ਚੂੜਾ, ਚੂੜਾ ਕੀ ਚੂੜੀਆਂ ਵਾ, ਚੂੜੇ ਵਾਂਗੂ ਹੁੰਦੀਆਂ, ਉਹ ਪਾਈਆਂ ਹੈਗੀਆਂ ਵੀਡੀਓ ਦੇ ਵਿੱਚ, ਫੇਰ ਇਹ ਲਾ ਦੇਣੀਆਂ ਆ ਮੈਂ।
ਬਾਕੀ ਚਲੋ ਇਦਾਂ ਹੀ ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਆ ਤੇ ਬਾਕੀ ਅਸੀਂ ਜ਼ਿਆਦਾ ਵੱਡੀ ਵੱਡੀ 'ਚ ਪੈਂਦੇ ਨਹੀਂ। ਕਈ ਕਹਿੰਦੇ ਆ ਵਾ, ਜਿੰਨਾ ਸਾਡੇ ਕੋਲ ਸਰਦਾ ਬਣਦਾ ਉਸ ਹਿਸਾਬ ਨਾਲ ਹੀ ਆਪਣਾ ਪ੍ਰੋਗਰਾਮ ਕਰ ਲਈਦਾ ਛੋਟਾ ਮੋਟਾ।
ਹੂੰ
ਚਲੋ ਸੈਲੀਬ੍ਰੇਟ ਦਾ ਸੈਲੀਬ੍ਰੇਟ ਹੋ ਜਾਂਦਾ ਤੇ ਨਾਲੇ ਬਸ ਇਦਾਂ ਹੀ ਹੈ ਜੀ, ਆਪਣਾ ਆਪਦੇ ਰੀਝ ਪੂਰੀ ਕਰ ਲੈਣੀ ਚਾਹੀਦੀ ਜਿੰਨੀ ਛੋਟੀ ਮੋਟੀ ਹੋਵੇ। ਆਪਣੇ ਚਾਵਾਂ ਨੂੰ ਤੁਸੀਂ ਵੀ ਮਾਰਿਆ ਨਾ ਕਰੋ। ਇਹ ਬੰਦਾ ਕਈ ਕਈ ਸੋਚਦੇ ਆ ਨਾ ਕਿ ਵੱਡੇ ਵੱਡੇ ਆਪਣੇ
ਦੇਣਾ ਤੇ ਦੇਣਾ ਤੇ ਵੈਸੇ ਮੈਂ ਤੈਨੂੰ ਵੱਡਾ ਗਿਫਟ ਹੀ, ਪਰ ਕੀ ਕੀ ਕਰਾਂ ਫਿਰ, ਅਗਲੀ ਵਾਰੀ ਦਵਾਂਗੇ, ਸੋਚਿਆ ਸੀ।
ਮੈਂ ਪਰ ਇਹ ਵਾ ਕਿ ਜਦੋਂ ਬੰਦਾ ਕੋਈ ਵੀ ਹੈ ਨਾ, ਬੰਦਾ ਭਾਵੇਂ ਚਾਹੇ ਛੋਟਾ ਚਾਹੇ ਵੱਡਾ, ਬੰਦਾ ਸੋਚਦਾ ਕਿ ਮੈਂ ਆਹ ਕਰੂੰ ਵੱਡੀ, ਪਰ ਜ਼ਿਆਦਾ ਵੱਡੀ ਵੱਡੀ ਚ ਪੈ ਜਾਂਦਾ ਕਿ ਜੇ ਛੋਟੇ ਮੋਟੇ ਗਿਫਟ ਨਾਲ ਵੀ ਜੇ ਆਪਾਂ ਨੂੰ ਖੁਸ਼ੀ ਮਿਲਦੀ ਹੈ ਨਾ, ਇੰਨਾ ਹੀ ਬਹੁਤ ਹੈ। ਇਦਾਂ ਹੀ ਆਪਣੇ ਪਿਆਰ, ਆਪਣੇ ਫੈਮਿਲੀ ਵਿੱਚ ਪਿਆਰ ਮੁਹੱਬਤ ਨਾਲ ਰਿਹਾ ਕਰੋ।
ਹੂੰ
ਮਤਲਬ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਵੱਡੀਆਂ ਵੱਡੀਆਂ ਖੁਸ਼ੀਆਂ ਦਿਆ ਕਰੋ ਆਪਣੇ ਜੀਆਂ ਨੂੰ। ਚਲੋ ਤੇ ਸਾਡੀ ਜਿਹੜੀ ਸ਼ੋਪ ਆ, ਆਪਾਂ ਤੁਹਾਨੂੰ ਦੱਸਿਆ ਆਪਾਂ ਓਪਨ ਕੀਤੀ ਆ, ਤੇ ਉਹਦੇ ਆਪਾਂ ਉਹਦਾ ਚੈਨਲ ਵੀ ਬਣਾਇਆ ਵਾ ਤੇ ਉਹਦਾ ਆ ਲਿੰਕ ਆ ਰਿਹਾ ਵਾ ਤੇ ਉਹਦਾ ਗਿੱਲ ਕਲੈਕਸ਼ਨ ਅਠਾਈ ਸੇਮ ਨਾਮ ਆ, ਤੇ ਉਹਨੂੰ ਜ਼ਰੂਰ ਤੇ ਉੱਤੇ ਨਵੇਂ ਨਵੇਂ ਆਪਾਂ ਆਰਟੀਕਲ ਪਾਇਆ ਕਰਾਂਗੇ ਤੇ ਉਹਨਾਂ ਨੂੰ ਤੁਸੀਂ ਚੈੱਕ ਕਰਿਆ ਕਰੋ ਰੋਜ਼ ਦੀ ਰੋਜ਼।
ਹੂੰ ਗਿੱਲ ਕਲੈਕਸ਼ਨ। ਉਹ ਵੀ ਹਰ ਫਤਿਹ ਪਾਇਆ ਕਰੂ ਆਰਟੀਕਲ।
ਹੁਣ ਇਹਦੇ ਇਹ ਇਹਦੇ ਫੁੱਲ ਵਾਲੀ ਵੇਖੀ ਜਾਣ ਡਿਆ।
ਹਾਂ, ਨਹੀਂ ਸੋਹਣਾ ਵੀ ਇਹਨੂੰ ਇਹਨੂੰ।
ਅਜੇ ਫੁੱਲ।